ਧਰਮੀ ਫੌਜੀ ਜਿਹੜੇ ਉੱਥੇ ਸਜ਼ਾ ਕੱਟ ਰਹੇ ਸੀ, ਸੋ ਉਹਨਾਂ ਨਾਲ ਤਸੀਹੇ ਕਿਹੋ ਜਿਹੇ ਦਿੱਤੇ ਜਾ ਰਹੇ ਸੀ ਤੇ ਤੁਹਾਡੇ ਸਰਦਾਰ ਜੀ ਨੂੰ ਤਸੀਹੇ ਕਿਦਾਂ ਦੇ?
ਪਾਣੀ ਅਹ, ਸੀਗਾ, ਟੈਂਕੀਆਂ ਬਣੀਆਂ ਸੀ, ਪਾਣੀ 'ਚ ਕਰੰਟ ਛੱਡਦੇ ਸੀ ਆਂਦੇ। ਕਰੰਟ ਛੱਡ ਕੇ ਵਿੱਚ ਫਿਰ ਨਹੁੰ ਖਿੱਚੇ ਗਏ ਇਹਨਾਂ ਦੇ, ਬੜੇ ਤਸੀਹੇ ਦਿੱਤੇ ਜੀ। ਜਦੋਂ ਜੱਬਲਪੁਰ ਇਹਨਾਂ ਨੂੰ ਗੋਲੀ ਦਾ ਹੁਕਮ ਹੋਇਆ ਏ, ਫਿਰ ਆਂਦੇ ਵੀ ਮੈਨੂੰ ਬੱਚੇ ਮਿਲਾ ਜਾਓ। ਫਿਰ ਅਸੀਂ ਗਏ ਆ ਜੱਬਲਪੁਰ, ਇਹਨਾਂ ਨੂੰ ਹੱਥਾਂ ਨੂੰ ਵੀ ਹੱਥ ਘੜੀਆਂ, ਪੈਰਾਂ ਨੂੰ ਬੇੜੀਆਂ ਤੇ ਸਾਨੂੰ ਜਾਲੀ ਤਾਂ ਨਹੀਂ ਮਿਲਣ ਦਿੱਤਾ।
ਕਿੰਨੇ ਚਿਰ ਬਾਅਦ ਮਿਲੇ ਤੁਸੀਂ?
ਸਾਡੇ ਨਾਂ ਤੇ ਤੇ ਬਥੇਰਾ ਕੁਛ ਲਿਆ ਆਇਆ ਜੀ, ਪਰ ਮਿਲਿਆ ਨਹੀਂ। ਵੀਰ ਜੀ ਪੱਖੋਕੇ ਨੇ ਬਣਾਈ ਸੀ ਸਾਡੀ, ਇੰਟਰਵਿਊ ਲੈ ਕੇ ਗਏ ਸੀ, ਉਦੋਂ ਸਾਡੀ ਮਦਦ ਹੋਈ ਆ। ਥੋੜੀ ਪੈਲੀ ਗਹਿਣੇ ਸੀ ਜਿਹੜੀ ਸਾਡੀ, ਉਹ ਫਿਰ ਅਸੀਂ ਛਡਾ ਲਈ।
ਜੇਲ੍ਹ ਦੇ ਵਿੱਚ ਬੈਠੇ ਇਹਨਾਂ ਦੇ ਪਤੀ ਬਲਵਿੰਦਰ ਸਿੰਘ ਜਿਹੜੇ ਸੀਗੇ, ਉਹ ਉੱਥੋਂ ਦੇ ਤਸ਼ੱਦਦ ਝੱਲ ਰਹੇ ਸੀ ਤੇ ਬਾਹਰ ਬੈਠੇ ਇਹ ਬਲਬੀਰ ਕੌਰ ਆਪਣੇ ਬੱਚਿਆਂ ਦੇ ਨਾਲ ਆਪਣੇ ਬੱਚਿਆਂ ਨੂੰ ਪਾਲਣ ਦੇ ਲਈ ਕੋਟੀਆਂ, ਸਵੈਟਰ ਉਣਨੇ, ਲੋਕਾਂ ਦੇ ਸੂਟ ਸੀਨੇ। ਉਮੀਦ ਹੈ ਤੁਸੀਂ ਇਹਨਾਂ ਦੇ ਹੰਝੂਆਂ ਨੂੰ ਪੂੰਝਣ ਦਾ ਯਤਨ ਕਰੋਗੇ, ਬਲਵਿੰਦਰ ਸਿੰਘ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਲਿਆਉਣ ਦਾ ਯਤਨ ਕਰੋਗੇ।
ਸਾਡੇ ਸਰਦ ਸਿੱਖਾਂ ਨੂੰ ਕੋਈ ਯਾਦ ਨਹੀਂ ਜੇ, ਜਿਨ੍ਹਾਂ ਦੇ ਘਰ ਮੁੱਕ ਗਏ ਉਹਨਾਂ ਨੂੰ ਪਤਾ ਵਾ।
ਜਦੋਂ ਗੱਲ ਧਰਮੀ ਫੌਜੀਆਂ ਦੀ ਹੁੰਦੀ ਹੈ ਤਾਂ ਧਰਮੀ ਫੌਜੀਆਂ ਦਾ ਜ਼ਿਕਰ ਆਉਂਦੇ ਹੀ ਉੱਨੀ ਸੌ ਚੁਰਾਸੀ ਅੱਖਾਂ ਸਾਹਮਣੇ ਤਾਜ਼ਾ ਹੋ ਜਾਂਦੀ ਹੈ। ਕੁਝ ਲੋਕਾਂ ਨੇ ਉਹਨਾਂ ਨੂੰ ਭਗੌੜੇ ਕਿਹਾ ਤੇ ਕਈ ਸਮੇਂ ਦੀਆਂ ਹਕੂਮਤਾਂ ਨੇ ਕਿਸੇ ਨੇ ਉਹਨਾਂ ਨੂੰ ਗੱਦਾਰ ਕਿਹਾ, ਕਈਆਂ ਨੂੰ ਸ਼ਹੀਦ ਕੀਤਾ ਗਿਆ, ਕਈਆਂ ਦੇ ਮੁਕਾਬਲੇ ਹੋਏ, ਕਈ ਜੇਲ੍ਹਾਂ 'ਚ ਸਾੜੇ ਗਏ। ਤਾਂ ਆਖਿਰ ਵਜ੍ਹਾ ਕੀ ਸੀ? ਜਿਸ ਸਿੱਖ ਰੈਜੀਮੈਂਟ ਦੇ ਜਵਾਨ ਦਾ ਨਾਂ ਸੀ ਬਲਵਿੰਦਰ ਸਿੰਘ, ਸੋ ਉਸ ਦੇ ਧਰਮ ਪਤਨੀ ਅੱਜ ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਆਪ ਜੀ ਦਾ ਨਾਮ?
ਮੇਰਾ ਨਾਮ ਬਲਬੀਰ ਕੌਰ ਹੈ ਜੀ।
ਬੀਬੀ ਜੀ, ਇਸ ਵੇਲੇ ਮੇਰੇ ਹੱਥ ਦੇ ਵਿੱਚ ਇੱਕ ਆ ਪੇਪਰ ਹੈ, ਅਖਬਾਰ ਦੀ ਕਟਿੰਗ ਆ ਉਸ ਸਮੇਂ ਦੀ, ਔਰ ਇਸ ਅਖਬਾਰ ਦੀ ਕਟਿੰਗ ਦੇ ਵਿੱਚ ਲਿਖਿਆ ਹੈ ਕਿ ਬ੍ਰਿਗੇਡੀਅਰ ਪੁਰੀ ਦੇ ਕਤਲ ਕੇਸ 'ਚ ਸਿੱਖ ਨੌਜਵਾਨ ਨੂੰ ਉਮਰ ਕੈਦ ਦੀ ਸਜ਼ਾ। ਔਰ ਉਹ ਸਿੱਖ ਨੌਜਵਾਨ ਜਿਹੜਾ ਸਿੱਖ ਰੈਜੀਮੈਂਟ ਦਾ ਜਵਾਨ ਸੀ, ਉਹਦਾ ਨਾਂ ਹੈ ਬਲਵਿੰਦਰ ਸਿੰਘ ਜੀ। ਇਹ ਬਲਵਿੰਦਰ ਸਿੰਘ ਤੁਹਾਡੇ ਕੀ ਲੱਗੇ?
ਮੇਰੇ ਸਰਦਾਰ ਜੀ ਹੈ ਜੀ।
ਜਦੋਂ ਤੁਹਾਡੀ ਸ਼ਾਦੀ ਹੋਈ ਸੀ, ਯਾਨੀ ਕਿ ਇਹ ਕਾਂਡ ਹੋਇਆ ਜਦੋਂ ਇਹਨਾਂ ਨੇ ਬ੍ਰਿਗੇਡੀਅਰ ਨੂੰ ਗੋਲੀ ਮਾਰੀ, ਉੱਨੀ ਸੌ ਚੁਰਾਸੀ ਦਾ ਹਮਲਾ ਹੁੰਦਾ, ਤੇ ਉਦੋਂ ਉਮਰ ਕਿੰਨੀ ਸੀ?
ਹਾਂਜੀ, ਮੇਰੀ ਉਦੋਂ ਇੱਕੀ ਸਾਲ ਸੀ ਜੀ।
ਬੱਚੇ ਕਿੰਨੇ ਸੀ?
ਤਿੰਨ, ਇੱਕ ਸਵਾ ਮਹੀਨੇ ਦਾ ਸੀ, ਇੱਕ ਦੋ ਸਾਲ ਦਾ, ਇੱਕ, ਇੱਕ ਸਾਢੇ ਤਿੰਨ ਸਾਲ ਦਾ ਜੀ।
ਬਲਵਿੰਦਰ ਸਿੰਘ ਨੇ ਜਦੋਂ ਇਹ ਕਦਮ ਚੁੱਕਿਆ, ਉਹਨੂੰ ਆਪਣੀ ਪਤਨੀ ਯਾਦ ਨਹੀਂ ਆਈ, ਆਪਣੇ ਬੱਚੇ ਯਾਦ ਨਹੀਂ ਆਏ?
ਨਹੀਂ, ਖਬਰਾਂ ਹੀ ਇਹੋ ਜਿਹੀਆਂ ਆ ਗਈਆਂ ਸੀ ਅਕਾਲ ਤਖ਼ਤ ਸਾਹਿਬ ਦੀਆਂ ਜੀ, ਬੀਬੀ ਸੀ ਆਪਣਾ ਫੋਨ 'ਤੇ, ਨਾ ਰੇਡੀਓ 'ਤੇ ਲੰਡਨ, ਅਤੇ ਇਹ ਤੋਂ ਇਹਨਾਂ ਬਗਾਵਤ ਕੀਤੀ। ਸਾਨੂੰ ਸੱਤ ਅੱਠ ਮਹੀਨੇ ਤਾਂ ਸਾਨੂੰ ਪਤਾ ਨਹੀਂ ਸੀ ਜੀ, ਸਾਨੂੰ ਨਹੀਂ ਪਤਾ ਲੱਗਾ ਵੀ ਹੈਗੇ ਆ ਨਹੀਂ ਹੈਗੇ। ਸੱਤ ਸੱਤ ਮਹੀਨੇ ਪਿੱਛੋਂ ਚਿੱਠੀ ਆਈ ਇਹਨਾਂ ਦੀ। ਆਪਣਾ ਇੱਕ ਥੋਬੇ ਦਾ ਸੀ ਮੁੰਡਾ ਹਰਪਾਲ ਸਿੰਘ, ਇੱਕ ਇਹ ਸਨ ਅਤੇ ਦੋ ਤਿੰਨ ਹੋਰ ਸਨ, ਇਕੱਠਿਆਂ ਚਿੱਠੀ ਆਈ ਵੀ ਅਸੀਂ ਹੈਗੇ ਹਾਂ ਫਲਾਣੀ ਥਾਂ ਵਾਂ, ਅਤੇ ਫਿਰ ਸਾਨੂੰ ਪਤਾ ਲੱਗਾ ਵੀ ਹੈਗੇ ਆ।
ਫਿਰ ਤੁਸੀਂ ਮੁਲਾਕਾਤ ਤੇ ਜਾਂਦੇ ਰਹੇ?
ਨਹੀਂ ਜੀ, ਸਾਡੇ ਫੁੱਫੜ ਜੀ ਸੀ ਚੇਤਨਪੁਰਾ ਸੀ ਸਾਡਾ ਪਿੰਡ, ਸਾਡੇ ਫੁੱਫੜ ਜੀ ਸੀ ਆਪਣਾ ਮਾਸਟਰ ਸਨ, ਉਹਨਾਂ ਨੂੰ ਭੇਜਿਆ ਸੀ ਪਹਿਲੀ ਵਾਰੀ। ਫਿਰ ਉਹ ਸੌ ਮੀਟਰ ਤੋਂ ਮਿਲਣ ਦਿੰਦੇ ਸੀ ਜੀ, ਅੱਗੇ ਨਹੀਂ ਸੀ ਜਾਣ ਦਿੰਦੇ। ਫਿਰ ਉਹਨਾਂ ਉੱਪਰੋਂ ਹੱਥ ਹਿਲਾਇਆ ਵੀ ਮੈਂ ਹੈਗਾ ਏ ਫੁੱਫੜ ਜੀ, ਮੈਂ ਹੈਗਾ ਏ, ਅਤੇ ਇੰਨੀ ਗੱਲ ਕਹਿ ਕੇ ਉਹਨਾਂ ਫੌਜ ਵਾਲਿਆਂ ਨੇ ਵਾਪਸ ਭੇਜਤਾ।
ਅੱਛਾ ਬੀਬੀ ਜੀ, ਬ੍ਰਿਗੇਡੀਅਰ ਪੁਰੀ ਜਿਹਦਾ ਕਤਲ ਕੇਸ ਕਤਲ ਕਰ ਦਿੱਤਾ ਜਾਂਦਾ, ਸੋ ਜਦੋਂ ਹੁਣ ਸਰਦਾਰ ਜੀ ਸਜ਼ਾ ਪੂਰੀ ਕਰਕੇ ਘਰ ਵਾਪਸ ਆਏ ਤਾਂ ਉਹਨਾਂ ਨੇ ਆਣ ਕੇ ਦੱਸਿਆ ਕਿ ਬ੍ਰਿਗੇਡੀਅਰ ਪੁਰੀ ਨੂੰ ਉਹਨਾਂ ਕਤਲ ਕੀਤਾ ਕਿਉਂ?
ਆਂਦੇ ਇਸ ਤਰ੍ਹਾਂ ਐਤਵਾਰ ਦਾ ਦਿਨ ਸੀਗਾ, ਤਾਂ ਗੁਰਦੁਆਰਾ ਸਾਹਿਬ ਸੀ, ਗੁਰਦੁਆਰਾ ਸਾਹਿਬ ਹੀ ਸਾਰੀ ਮੀਟਿੰਗ ਹੋਈ ਹੈ ਜੀ। ਜਦੋਂ ਇਹਨਾਂ ਸਾਰੇ ਮੁੰਡਿਆਂ ਨੇ ਕੀਤਾ ਵੀ ਸਾਨੂੰ ਜਦੋਂ ਭਰਤੀ ਹੁੰਦੇ ਹਾਂ, ਸਾਨੂੰ ਕਸਮਾਂ ਖਵਾਈਆਂ ਜਾਂਦੀਆਂ ਵੀ ਆਪਣੇ ਧਰਮ ਦੀ ਰਾਖੀ ਕਰਨੀ ਆ, ਅਤੇ ਅੱਜ ਸਾਡੇ ਧਰਮ ਦੇ ਵਿੱਚ ਸਾਡਾ ਅਕਾਲ ਤਖ਼ਤ ਸਾਹਿਬ ਢਹਿ ਢੇਰੀ ਕਰ ਦਿੱਤਾ। ਇਸ ਤੋਂ ਇਹਨਾਂ ਜਦੋਂ ਚੱਲੇ ਆ, ਬ੍ਰਿਗੇਡੀਅਰ ਪੁਰੀ ਆਏ ਆ, ਅਤੇ ਪਤਾ ਨਹੀਂ ਉਹਨਾਂ ਸਮਝਾਇਆ, ਸਮਝਾਉਣਾ ਚਾਹਿਆ ਜਾਂ ਕੀ ਕਿਹਾ ਜੇ ਪਤਾ ਨਹੀਂ। ਇਹ ਤਾਂ ਆਂਦੇ ਵੀ ਉਹਨਾਂ ਦਰਬਾਰ ਸਾਹਿਬ ਸੰਤਾਂ ਬਾਰੇ ਮਾੜਾ ਕਿਹਾ ਸੀਗਾ, ਇਹਨਾਂ ਗੋਲੀ ਚਲਾ ਤੀ ਜੀ। ਹਾਂਜੀ।
ਉਸ ਤੋਂ ਇਲਾਵਾ ਜਦੋਂ ਪਤਾ ਚੱਲਿਆ, ਇਹਨਾਂ ਨੇ ਦੱਸਿਆ ਤੁਹਾਨੂੰ ਕਿ ਜਿਹੜੇ ਹੋਰ ਵੀ ਸਾਥੀ ਜਿਹੜੇ ਨਾਲ ਫੌਜੀ ਵੀਰ ਸੀਗੇ, ਧਰਮੀ ਫੌਜੀ ਜਿਹੜੇ ਉੱਥੇ ਸਜ਼ਾ ਕੱਟ ਰਹੇ ਸੀ, ਸੋ ਉਹਨਾਂ ਨਾਲ ਤਸੀਹੇ ਕਿਹੋ ਜਿਹੇ ਦਿੱਤੇ ਜਾ ਰਹੇ ਸੀ ਤੇ ਤੁਹਾਡੇ ਸਰਦਾਰ ਜੀ ਨੂੰ ਤਸੀਹੇ ਕਿੱਦਾਂ ਦੇ ਦਿੱਤੇ?
ਹਾਂਜੀ ਹਾਂਜੀ। ਇਹਨਾਂ ਨੂੰ ਜੀ ਪਾਣੀ ਸੀਗਾ, ਟੈਂਕੀਆਂ ਬਣੀਆਂ ਸੀ, ਪਾਣੀ 'ਚ ਕਰੰਟ ਛੱਡਦੇ ਸੀ ਆਂਦੇ, ਕਰੰਟ ਛੱਡ ਕੇ ਵਿੱਚ ਫਿਰ ਨਹੁੰ ਖਿੱਚੇ ਗਏ ਇਹਨਾਂ ਦੇ, ਬੜੇ ਤਸੀਹੇ ਦਿੱਤੇ ਜੀ।
ਖਾਣ ਪੀਣ ਨੂੰ ਦਿੰਦੇ ਸੀ ਕਿ ਜਾਂ ਭੁੱਖੇ ਰੱਖਦੇ ਸੀ, ਇਹਦੇ ਬਾਰੇ ਦੱਸਿਆ?
ਖਾਣ ਇਹ ਅੱਠੀਂ ਵਾਰੀ ਰੋਟੀ ਦਿੰਦੇ ਸੀ ਜੀ। ਹਾਂਜੀ। ਜਦੋਂ ਜਬਲਪੁਰ ਇਹਨਾਂ ਨੂੰ ਗੋਲੀ ਦਾ ਹੁਕਮ ਹੋਇਆ ਹੈ, ਫਿਰ ਆਂਦੇ ਵੀ ਮੈਨੂੰ ਬੱਚੇ ਮਿਲਾ ਜਾਓ। ਫਿਰ ਅਸੀਂ ਗਏ ਹਾਂ ਜਬਲਪੁਰ, ਇਹਨਾਂ ਨੂੰ ਹੱਥਾਂ ਨੂੰ ਵੀ ਹੱਥ ਘੜੀਆਂ, ਪੈਰਾਂ ਨੂੰ ਬੇੜੀਆਂ, ਅਤੇ ਸਾਨੂੰ ਜਾਲੀ ਥਾਣੀ ਮਿਲਣ ਦਿੱਤਾ ਸੀ।
ਕਿੰਨੇ ਚਿਰ ਬਾਅਦ ਮਿਲੇ ਤੁਸੀਂ? ਭਾਜੀ ਤੁਸੀਂ।
ਬੱਚਾ ਨਹੀਂ ਵੇਖਿਆ ਛੋਟਾ, ਕਹਿੰਦੇ ਬੱਚਾ ਵਿਖਾ ਦਿਓ ਮੈਨੂੰ, ਗੋਲੀ ਦਾ ਹੁਕਮ ਆ। ਫਿਰ ਸੁਰਿੰਦਰ ਸੋਢੀ ਆਪਣਾ ਸੁਪਰੀਮ ਕੋਰਟ 'ਤੇ ਵਕੀਲ, ਉਹਨਾਂ ਨੇ ਫਿਰ ਰਹਿਮ ਦੀ ਅਪੀਲ ਕਰਕੇ ਫਿਰ ਇਹਨਾਂ ਨੂੰ ਵੀਹ ਸਾਲ ਦੀ ਸਜ਼ਾ ਕੀਤੀ।
ਤੁਸੀਂ ਆਪਣੇ ਸਰਦਾਰ ਜੀ ਨੂੰ ਕਿੰਨੇ ਚਿਰ ਬਾਅਦ ਦੇਖਿਆ ਸੀ?
ਮੈਂ ਦੋ ਸਾਲ ਪਿੱਛੋਂ ਜੀ, ਪੌਣੇ ਦੋ ਸਾਲ ਪਿੱਛੋਂ ਵੇਖੇ ਸੀ।
ਗੱਲ ਹੋਈ ਕੋਈ ਉਹਨਾਂ ਨਾਲ, ਆਵਾਜ਼ ਮਤਲਬ ਉਹਨਾਂ ਦੀ ਸੁਣੀ ਕਿ ਜਾਂ ਦੂਰੋਂ ਦੇਖਿਆ ਤੁਸੀਂ?
ਨਹੀਂ ਜੀ, ਜਾਲੀਆਂ ਸੀਗੀਆਂ, ਜਾਲੀਆਂ ਦੇ ਵਿੱਚ ਦੀ ਵੇਖਿਆ ਸੀ ਜੀ।
ਕੋਈ ਸੁਨੇਹਾ ਉਹਨਾਂ ਦਿੱਤਾ ਹੋਵੇ ਬੱਚਿਆਂ ਦੇ ਲਈ?
ਇਹੋ ਹੀ ਕਹਿੰਦੇ ਸੀ ਵੀ ਬੱਚਿਆਂ ਦਾ ਧਿਆਨ ਰੱਖਣਾ, ਵੀ ਜੇ ਕਿਸਮਤ ਠੀਕ ਹੋਈ, ਜੇ ਪਰਮਾਤਮਾ ਨੇ ਚਾਹਿਆ ਤਾਂ ਮੈਂ ਆ ਜਾਊਂਗਾ, ਨਹੀਂ ਤਾਂ ਨਹੀਂ।
ਫਿਰ ਉਸ ਤੋਂ ਬਾਅਦ ਜਿਵੇਂ ਤੁਹਾਡੇ ਨਾਲ ਤੁਹਾਡੇ ਪਰਿਵਾਰ ਤੇ ਇੱਕ ਅੰਤਾਂ ਦਾ, ਕਹਿਰਾਂ ਦਾ ਜਿਹੜਾ ਦੁੱਖ ਟੁੱਟਾ ਹੈ, ਦੁੱਖਾਂ ਦਾ ਪਹਾੜ ਟੁੱਟਾ ਤੁਹਾਡੇ ਤੇ, ਇਹਦੇ 'ਚ ਤੁਹਾਡਾ ਤੁਹਾਡਾ ਸਾਥ ਕਿੰਨੇ ਦਾ?
ਗਰੀਬੀ ਵੀ ਬੜੀ ਸੀ ਜੀ।
ਹਾਂਜੀ,
ਸਾਥ ਮੇਰੀ ਸੱਸ ਸਹੁਰਾ ਸੀ ਨਾਲ ਜੀ, ਤਾਂ ਮੇਰੀ ਮੰਮੀ ਡੈਡੀ ਸੀ ਉਹਨਾਂ ਰਾਸ਼ਨ ਪਾਣੀ ਮੇਰਾ ਪਿਤਾ ਜੀ ਦੇ ਜਾਂਦੇ ਸੀ, ਆਟਾ ਪਿਹਾ ਕੇ ਦੇ ਜਾਣਾ, ਸੌਦਾ ਦੇ ਜਾਣਾ ਜੀ।
ਖਰਚਾ ਖਰਚਾ ਕਿਵੇਂ ਚੱਲਦਾ?
ਇੱਦਾਂ ਮੇਰਾ ਟਾਈਮ ਨਿਕਲਿਆ। ਫਿਰ ਮੈਂ ਆਪ ਕੋਟੀਆਂ ਉਣਨੀਆਂ, ਚੁੰਨੀਆਂ ਕੱਢਣੀਆਂ, ਇਸ ਤਰ੍ਹਾਂ ਹੀ। ਇਹਨਾਂ ਨੂੰ ਪਤਾ ਹੀ ਆ, ਇਹਨਾਂ ਦੀ ਜ਼ਮੀਨ ਲਾਗੇ ਸੀ, ਜ਼ਮੀਨ 'ਚ ਹੁੰਦਾ ਨਹੀਂ, ਕਲਰ ਸੀਗਾ। ਇੱਦਾਂ ਮੈਂ ਹੱਥ ਨਾਲ ਮਿਹਨਤ ਕਰ ਕਰਕੇ ਬੱਚੇ ਆਪਣੇ, ਫਿਰ ਮੈਨੂੰ ਇਕਾਨਵੇਂ 'ਚ ਮੈਨੂੰ ਨੌਕਰੀ ਦੇ ਦਿੱਤੀ ਸ਼੍ਰੋਮਣੀ ਕਮੇਟੀ 'ਚ ਸੱਤ ਸੌ ਰੁਪਈਏ 'ਤੇ।
ਅੱਛਾ ਬੀਬੀ ਜੀ, ਸਿੱਖ ਸੰਗਤ, ਕਿਉਂਕਿ ਸਾਡੀ ਕੌਮ ਜਿਹੜੀ ਹੈ ਇਹਦੇ ਵਿੱਚ ਯੋਧਿਆਂ ਦਾ, ਸ਼ਹੀਦਾਂ ਦਾ ਸਤਿਕਾਰ ਕਰਨ ਵਾਲਿਆਂ ਦੀ ਕਮੀ ਹੈ ਹੀ ਨਹੀਂ। ਤੁਹਾਡਾ ਕੌਮ ਨੇ ਸਤਿਕਾਰ ਕੀਤਾ। ਜਿਹੜੇ ਪੰਥਕ ਆਗੂ ਕਹਿੰਦੇ ਨੇ ਕਿ ਅਸੀਂ ਸ਼ਹੀਦਾਂ ਦੀ ਬਾਂਹ ਫੜਦੇ, ਸ਼ਹੀਦਾਂ ਦੇ ਪਰਿਵਾਰਾਂ ਨੂੰ ਪੂਰਾ ਸੁੱਖ ਦਿੰਦੇ ਹਾਂ ਜਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਕੋਈ ਕਮੀ ਨਹੀਂ ਮਹਿਸੂਸ ਹੋਣ ਦਿੰਦੇ, ਤਾਂ ਤੁਹਾਡੇ ਜਿਹੜੇ ਪਰਿਵਾਰ ਆ, ਜਿਹੜੇ ਧਰਮੀ ਫੌਜੀਆਂ ਦੇ ਪਰਿਵਾਰ ਸੀ, ਜਿਨ੍ਹਾਂ ਦੇ ਪਤੀ ਜੇਲ੍ਹਾਂ ਦੇ ਵਿੱਚ ਸੀਗੇ, ਜਿਹੜੇ ਸਿੱਖ ਯੋਧੇ ਜੇਲ੍ਹਾਂ ਦੇ ਵਿੱਚ ਸੀ, ਤੁਹਾਡੀ ਕਿਸੇ ਨੇ ਬਾਂਹ ਫੜੀ ਕਿ ਨਹੀਂ?
ਇਸ ਤਰ੍ਹਾਂ ਬਾਬਾ ਜੀ ਮਹਾਂਪੁਰਸ਼ ਬਾਬਾ ਠਾਕੁਰ ਸਿੰਘ ਜੀ, ਮਾਂ ਵੀ ਬਣੇ, ਪਿਓ ਵੀ ਬਣੇ, ਉਹਨਾਂ ਮੇਰੇ ਬੱਚੇ ਪਾਲੇ। ਫਿਰ ਉਹਨਾਂ ਕਿਹਾ ਵੀ ਬੀਬੀ ਕਿਤੇ ਕਿਸੇ ਕੋਲ ਜਾਣ ਦੀ ਲੋੜ ਨਹੀਂ, ਜਿਹੜੀ ਚੀਜ਼ ਦੀ ਲੋੜ ਆ ਤੁਸੀਂ ਸਾਨੂੰ ਦੱਸਣਾ। ਫਿਰ ਉਹਨਾਂ ਮੁਲਾਕਾਤ 'ਤੇ ਵੀ ਉਹਨਾਂ ਹੀ ਖਰਚਾ ਪਾਣੀ, ਜਦੋਂ ਜਾਣਾ ਸੀ ਬਾਬਾ ਜੀ ਖਰਚਾ ਪਾਣੀ ਦਿੰਦੇ ਸੀ, ਫਿਰ ਮੁਲਾਕਾਤ 'ਤੇ ਜਾਣਾ ਜੀ। ਇਲਾਹਾਬਾਦ ਨੈਣੀ ਜੇਲ੍ਹ ਸੀ, ਦੂਰ ਸੀ, ਦੋ ਰਾਤਾਂ ਗੱਡੀ 'ਚ ਲੱਗਦੀਆਂ ਸੀ। ਅਤੇ ਇੱਦਾਂ ਮੁਸੀਬਤਾਂ ਕੱਟੀਆਂ ਬਾਬਾ ਜੀ ਨੇ। ਮੁੜ ਕੇ ਜਦੋਂ ਇਹ ਆ ਗਿਆ, ਘਰ ਵੀ ਉਹਨਾਂ ਬਣਾ ਕੇ ਦਿੱਤਾ ਸੀ ਬਾਬਾ ਜੀ ਨੇ ਸਾਨੂੰ। ਬਾਬਾ ਜੀ ਨੇ ਕਦਰ ਪਾਈ ਜੇ।
ਉਹਨਾਂ ਤੋਂ ਇਲਾਵਾ ਐਸ ਜੀ ਪੀ ਸੀ ਨੇ?
ਐਸੀ ਪਿੱਛੇ ਆਹੀ ਜਿਹੜਾ ਵੀਰ ਜੀ ਦੱਸਣ ਡਿਆ ਵੀ ਕਦੀ ਪੰਜਾਹ ਹਜ਼ਾਰ ਜਿਹੜਾ ਦਿੱਤਾ ਇਹਨਾਂ ਨੂੰ, ਤਾਂ ਐਤਕੀ ਵਿਚਾਰਿਆਂ ਨੂੰ ਉਹ ਵੀ ਨਹੀਂ ਦਿੱਤਾ। ਇਹਨਾਂ ਦਾ ਵੀ ਸ਼ਹੀਦ ਹੋਇਆ ਸੀ, ਇਹਨਾਂ ਕਿਹੜਾ ਘਰ ਵਾਸਤੇ ਕੀਤੀ ਸੀ ਜੀ ਸੋਨੇ ਕੌਮ ਵਾਸਤੇ ਕੀ ਸ਼ਹੀਦੀਆਂ ਪਾਈਆਂ ਨੇ, ਅਤੇ ਇਹ ਕਹਿ ਤਾ ਵੀ ਤੁਹਾਡਾ ਨਹੀਂ, ਸ਼ਹੀਦਾਂ ਦਾ ਨਹੀਂ ਗਾ। ਇਹ ਕਿੱਧਰ ਦਾ ਨਿਆਂ ਹੋਇਆ ਜੀ? ਗੁਰੂ ਘਰ ਤੋਂ ਸਭ ਦਾ ਸਾਰੀ ਇੱਕ ਹੀ ਆ ਜੀ।
ਹਾਂਜੀ ਹਾਂਜੀ।
ਜੀ, ਜਿਵੇਂ ਤੁਸੀਂ ਗੱਲ ਦੱਸ ਰਹੇ ਸੀਗੇ ਕਿ ਜਿਹੜੇ ਧਰਮੀ ਫੌਜੀ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਸੀ ਤੇ ਉਹਨਾਂ ਨੂੰ ਖਾਣੇ ਦੇ ਵਿੱਚ ਕੁਝ ਪੀਹ ਕੇ ਦਿੱਤਾ ਜਾਂਦਾ ਸੀ, ਉਹ ਕੀ ਸੀ ਗੱਲ ਦੱਸੀ ਸਰਦਾਰ ਜੀ ਉਹਨਾਂ ਤੋਂ?
ਉਹ ਸਤਨਾਮ ਸਿੰਘ ਸੀ ਜੀ ਜੈਤੋ ਸਰਜੇ ਦਾ, ਉਹਦੇ ਬਾਰੇ ਆਂਦੇ ਸੀ ਵੀ ਜੇ ਮਾੜਾ ਖਾਣਾ ਦਿੰਦੇ ਸੀਗੇ, ਉਹਦੇ ਵਿੱਚ ਪਤਾ ਨਹੀਂ ਕੀ ਮਿਲਾਵਟ ਕਰ ਕਰਕੇ ਦੇ ਦਿੰਦੇ ਸੀ ਵੀ ਜਿਵੇਂ ਕਿਸੇ ਦੇ ਗੁਰਦੇ ਖਰਾਬ ਹੋ ਗਏ ਜਾਂ ਕਿੱਦਾਂ ਆਹ ਗੱਲ। ਹਾਂਜੀ।
ਮਤਲਬ ਕੋਹ ਕੋਹ ਕੇ ਸ਼ਹੀਦ ਕੀਤੇ, ਤਸੀਹੇ ਦੇ ਦੇ ਕੇ ਸ਼ਹੀਦ ਕੀਤੇ, ਯਾਨੀ ਕਿ ਸਾਡੇ ਜਿਹੜੇ ਅੰਗ ਸੀਗੇ ਅੰਦਰੋਂ ਜ਼ਰੂਰੀ ਜਿਹੜੇ ਸਰੀਰ ਦੇ ਅੰਗ ਨੇ, ਗੁਰਦੇ, ਲੀਵਰ, ਸੋ ਇਹੋ ਜਿਹੀਆਂ ਚੀਜ਼ਾਂ ਹੀ ਖਰਾਬ ਕਰ ਦਿੱਤੀਆਂ।
ਹਾਂਜੀ ਹਾਂਜੀ। ਇਹ ਆਪਣੇ ਤੇ ਉਹ ਮਾਰਨਾ ਚਾਹੁੰਦੇ ਸੀ ਵੀ ਇਹ ਖਤਮ ਹੋ ਜਾਣਾ, ਪਰ ਉਹ ਪਰਮਾਤਮਾ ਨਾਲ ਸੀਗਾ। ਸਾਰੇ ਸਿੰਘ ਆ ਗਏ, ਕਿਸੇ ਨੂੰ ਤਿੰਨ ਸਾਲ ਦੀ ਕੱਟ ਕੇ ਆ ਗਏ, ਕੋਈ ਚਾਰ ਸਾਲ ਢਾਈ ਸਾਲ ਕੱਟ ਕੇ ਆ ਗਏ। ਸਾਡੇ ਫਿਰ ਸਰਦਾਰ ਜੀ ਇਕੱਲੇ ਰਹਿ ਗਏ। ਇਹਨਾਂ
ਕਿੰਨੀ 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 ਸਜ਼ਾ ਕੱਟ ਕੇ ਆਏ ਸਰਦਾਰ ਸਾਹਿਬ?
ਇਹ ਅਠਾਰਾਂ ਸਾਲ ਤੇ ਸੱਤ ਮਹੀਨੇ।
ਜਦੋਂ ਸਰਦਾਰ ਜੀ ਆਏ ਨੇ ਤੇ ਮਾਨਸਿਕ ਤੌਰ ਤੇ ਟੁੱਟੇ ਹੋਏ ਸੀ ਵੀ ਮਗਰੋਂ ਮੈਂ ਜਿਸ ਕੌਮ ਦੇ ਲਈ ਇੰਨਾ ਕੁਝ ਕੀਤਾ, ਜਿਸ ਤਖਤ ਸਾਹਿਬ ਦੇ ਲਈ ਮੈਂ ਇੰਨੇ ਵੱਡੇ ਕੁਰਬਾਨੀ ਕਰ ਦਿੱਤੀ ਹੈ, ਸੋ ਉਸ ਕੌਮ ਨੇ ਮੇਰੇ ਪਰਿਵਾਰ ਨੂੰ ਵੀ ਨਹੀਂ ਸਾਂਭਿਆ, ਉਸ ਕੌਮ ਨੇ ਮੇਰੀ ਸਾਰ ਵੀ ਨਹੀਂ ਲਈ। ਮਾਨਸਿਕ ਤੌਰ ਤੇ ਕੀ ਹੈ ਹਾਲ ਚਾਲ ਹੈ ਸਰਦਾਰ ਸਾਹਿਬ?
ਮਾਨਸਿਕ ਤੌਰ 'ਤੇ ਤਾਂ ਜਿਵੇਂ ਬੰਦਾ ਐਬਸੈਂਟ ਹੋ ਜਾਂਦਾ ਨਾ, ਇਸ ਤਰ੍ਹਾਂ ਸੀਗੇ ਜੀ। ਹਾਂਜੀ, ਐਬਸੈਂਟ ਰਹਿੰਦੇ ਸੀਗੇ, ਬੋਲਣਾ ਜਿਵੇਂ ਕਿਸੇ ਦੇ ਨਾਲ ਕ੍ਰੋਧ ਵਿੱਚ ਆਉਣਾ। ਅਤੇ ਫਿਰ ਆਹ ਸਾਰਿਆਂ ਨੂੰ ਪਤਾ ਸੀ ਵੀ ਜੇਲ੍ਹ 'ਚ ਰਹਿ ਰਹਿ ਕੇ ਬੰਦਾ, ਆਪਾਂ ਪਰਿਵਾਰ 'ਚ ਰਹਿ ਕੇ ਇੱਦਾਂ ਕਿਸੇ ਵੇਲੇ ਬੰਦਾ ਹੋ ਜਾਂਦਾ ਅਤੇ ਇਹਨੇ ਇਕੱਲੇ ਨੇ ਰਹਿਣਾ ਸਭ, ਫਿਰ ਔਖਾ ਹੋ ਜਾਂਦਾ ਜੀ।
ਹੁਣ ਕੀ ਹਾਲ ਹੈ ਸਰਦਾਰ ਸਾਹਿਬ ਦਾ?
ਠੀਕ ਹੈ ਜੀ। ਹਾਂਜੀ।
ਖੁਸ਼ ਰਹਿੰਦੇ ਨੇ?
ਖੁਸ਼ ਤਾਂ ਇੱਦਾਂ ਹੀ ਆ ਜੀ, ਕਿਸੇ ਵੇਲੇ ਤਾਂ ਹੋ ਜਾਂਦਾ ਮਨ ਦੇ ਵਿੱਚ, ਕਿਵੇਂ ਬੱਚੇ ਵੀ ਕਹਿ ਦਿੰਦੇ ਆ ਵੀ ਇਹ ਅੱਜ ਪੈਨਸ਼ਨ ਆਉਂਦੇ ਤੇ ਪੈਂਤੀ ਪੈਂਤੀ ਹਜ਼ਾਰ ਰੁਪਈਆ ਪੈਨਸ਼ਨ ਹੋਣੀ ਸੀ, ਅਸੀਂ ਕਿਸੇ ਦੇ ਅਧੀਨ ਨਾ ਹੁੰਦੇ। ਬੱਚਿਆਂ ਨੂੰ ਵੀ ਹੁੰਦਾ ਮਹਿਸੂਸ, ਪੋਤੇ ਪੋਤੀਆਂ ਵੀ ਆਂਦੇ ਆ।
ਜੇਕਰ ਪੈਸਿਆਂ ਨਾਲ ਹੀ ਤੁਲਨਾ ਹੁੰਦਾ ਜਾਂ ਪੈਸਿਆਂ ਨਾਲ ਹੀ ਵਿਕਣਾ ਹੁੰਦਾ ਤਾਂ ਉਹ ਫਿਰ ਉਹਨਾਂ ਗੱਦਾਰਾਂ ਦੇ ਵਿੱਚ ਤੇ ਖਲੋ ਜਾਂਦੇ ਕਦੋਂ ਦੇ, ਜਿਨ੍ਹਾਂ ਦੇ ਵਿੱਚ ਦੁਨੀਆ ਬੜੀ ਖਲੋਤੀ ਹੈ।
ਸਾਡੇ ਨਾਂ 'ਤੇ ਤਾਂ ਬਥੇਰਾ ਕੁਛ ਲਿਆ ਆਇਆ ਜੀ, ਪਰ ਮਿਲਿਆ ਨਹੀਂ।
ਹਾਂਜੀ, ਅੱਛਾ
ਹਾਂਜੀ, ਵੀਰ ਜੀ ਪੱਖੋਕੇ ਨੇ ਬਣਾਈ ਸੀ ਸਾਡੀ, ਇੰਟਰਵਿਊ ਲੈ ਕੇ ਗਏ ਸੀ ਉਦੋਂ ਸਾਡੀ ਮਦਦ ਹੋਈ ਆ। ਥੋੜ੍ਹੀ ਪੈਲੀ ਗਹਿਣੇ ਸੀ ਜਿਹੜੀ ਸਾਡੀ, ਉਹ ਫਿਰ ਅਸੀਂ ਛਡਾ ਲਈ।
ਜੀ।
ਅਤੇ ਥੋੜ੍ਹੇ ਬਹੁਤ ਜਿਵੇਂ ਕਿਸੇ ਦਾ ਦੇਣਾ ਲੈਣਾ ਉਹ ਲਾਇਆ। ਇਹਨਾਂ ਨੂੰ ਪਤਾ ਹੀ ਆ ਰਤਨ ਹੋਣਾ ਨੂੰ ਬੜਾ ਸੰਘਰਸ਼ ਜਿਹੜਾ ਨਾ ਕੱਟਣਾ ਪੈਂਦਾ ਜੇ। ਕਸੌਟੀਆਂ ਤਾਂ ਬਹੁਤ ਆਉਂਦੀਆਂ ਜ਼ਿੰਦਗੀ 'ਚ, ਪਰ ਕੱਟਣੀਆਂ ਵੀ ਔਖੀਆਂ।
ਇਹ ਉਹ ਧਰਮੀ ਫੌਜੀ ਹੈ ਜਿਨੇ ਬ੍ਰਿਗੇਡੀਅਰ ਪੁਰੀ ਦਾ ਕਤਲ ਕੀਤਾ ਸੀ, ਕਿਉਂਕਿ ਉਹਨੇ ਸੰਤਾਂ ਦੇ ਬਾਰੇ ਕੋਈ ਲਫ਼ਜ਼ ਇੱਦਾਂ ਦੇ ਬੋਲ ਦਿੱਤੇ ਸੀ ਜਿਹੜੇ ਇਹਨਾਂ ਕੋਲੋਂ ਸੁਣੇ ਹੀ ਨਹੀਂ ਗਏ ਸੀਗੇ। ਸੋ ਇਸ ਕਰਕੇ ਇਹਨਾਂ ਦੇ ਉਸ ਮੌਕੇ ਜਿਹੜੇ ਆ ਗੋਲੀ ਮਾਰ ਕੇ ਤੇ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਸੀ। ਉਮਰ ਕੈਦ ਕੱਟ ਕੇ ਆਉਂਦੇ ਨੇ, ਪਰ ਹੈਰਾਨੀ ਦੀ ਗੱਲ ਹੈ ਕਿ ਇਹਨਾਂ ਦੇ ਨਾਂ ਤੇ ਵਿਦੇਸ਼ਾਂ ਤੋਂ ਬੜਾ ਰੁਪਈਆ ਲੋਕਾਂ ਨੇ ਇਕੱਠਾ ਕੀਤਾ ਹੈ ਔਰ ਇਕੱਠਾ ਕਰਨ ਤੋਂ ਬਾਅਦ ਡਕਾਰ ਵੀ ਗਏ, ਕਿਤੇ ਉੱਗ ਸੁੱਗ ਨਹੀਂ ਪਤਾ ਲੱਗਣ ਦਿੱਤੀ। ਪਰ ਇਸ ਪਰਿਵਾਰ ਦੀ ਹਾਲਤ ਇਦਾਂ ਦੀ ਸੀ, ਜਿੱਦਾਂ ਦੀ ਇਹਨਾਂ ਦੀ ਕੱਲਰ ਜ਼ਮੀਨ ਸੀ ਉਦਾਂ ਦੀ ਹੀ ਕੱਲਰ ਜ਼ਿੰਦਗੀ ਹੋ ਗਈ, ਕਿਉਂਕਿ ਹਰ ਪਾਸੇ ਹੀ ਦੁੱਖ, ਤਸੀਹੇ ਤੇ ਪਰੇਸ਼ਾਨੀਆਂ ਸੀ। ਜੇਲ੍ਹ ਦੇ ਵਿੱਚ ਬੈਠੇ ਇਹਨਾਂ ਦੇ ਪਤੀ ਬਲਵਿੰਦਰ ਸਿੰਘ ਜਿਹੜੇ ਸੀਗੇ, ਉਹ ਉੱਥੋਂ ਦੇ ਤਸ਼ੱਦਦ ਝੱਲ ਰਹੇ ਸੀ ਤੇ ਬਾਹਰ ਬੈਠੇ ਇਹ ਬਲਬੀਰ ਕੌਰ ਆਪਣੇ ਬੱਚਿਆਂ ਦੇ ਨਾਲ ਆਪਣੇ ਬੱਚਿਆਂ ਨੂੰ ਪਾਲਣ ਦੇ ਲਈ ਕੋਟੀਆਂ, ਸਵੈਟਰ ਉਣਨੇ, ਲੋਕਾਂ ਦੇ ਸੂਟ ਸੀਨੇ, ਕੇਸ ਲੜਦਿਆਂ ਲੜਦਿਆਂ ਜ਼ਮੀਨ ਤੱਕ ਗਹਿਣੇ ਪੈ ਗਈ। ਅਸੀਂ ਆਪ ਜੀ ਨੂੰ ਬੇਨਤੀ ਜ਼ਰੂਰ ਕਰਾਂਗੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਵੀ ਸਿੱਖ ਧਰਮ ਨੂੰ, ਧਰਮੀ ਫੌਜੀਆਂ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਸੁਣਦੇ ਨੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਜਾਂ ਧਰਮੀ ਫੌਜੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਸੋ ਬਲਦੇਵ ਸਿੰਘ ਜੀ, ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ ਤੁਸੀਂ। ਅਗਰ ਤੁਸੀਂ ਚਾਹੋ ਤਾਂ ਇਹਨਾਂ ਦੇ ਦਿਲ ਖੋਲ ਕੇ ਮਦਦ ਕਰ ਸਕਦੇ ਹੋ। ਇਹ ਹੁਣ ਤੁਹਾਡੇ ਹੱਥ ਵੱਸ ਹੈ, ਕਿਉਂਕਿ ਜਿਸ ਕੌਮ ਦੇ ਲਈ, ਜਿਸ ਕੌਮ ਦੀ ਪੱਗ ਜਿਹੜੀ ਹੈ ਇਹਨਾਂ ਨੇ ਸਿਰ ਤੇ ਰੱਖੀ ਹੈ, ਪੱਗ ਉੱਚੀ ਕੀਤੀ ਹੈ, ਉਸੇ ਹੀ ਕੌਮ ਦਾ ਹੁਣ ਫਰਜ਼ ਬਣਦਾ ਹੈ ਭਾਈ ਬਲਵਿੰਦਰ ਸਿੰਘ ਪੱਖੋਕੇ, ਜਿਹੜੇ ਕਿ ਸ਼ਹੀਦ ਪਰਿਵਾਰਾਂ ਦੇ ਲਈ ਇੱਕ ਮਸੀਹਾ ਨੇ, ਇੱਕ ਫਰਿਸ਼ਤਾ ਨੇ। ਸੋ ਉਹਨਾਂ ਨੇ ਵੀ ਇਹਨਾਂ ਦੀ ਜਦੋਂ ਵੀਡੀਓ ਬਣਾ ਕੇ ਵਿਦੇਸ਼ਾਂ ਦੇ ਵਿੱਚ ਚਲਾਈ ਸੀ ਤਾਂ ਇਸ ਪਰਿਵਾਰ ਨੂੰ ਉਸ ਸਮੇਂ ਮਦਦ ਮਿਲੀ ਔਰ ਇਹਨਾਂ ਦੀ ਪੈਲੀ ਜਿਹੜੀ ਹੈ ਗਹਿਣੇ ਪਈ ਛੁੱਟ ਗਈ ਸੀ। ਉਮੀਦ ਹੈ ਤੁਸੀਂ ਇਹਨਾਂ ਦੇ ਹੰਝੂਆਂ ਨੂੰ ਪੂੰਝਣ ਦਾ ਯਤਨ ਕਰੋਗੇ, ਬਲਵਿੰਦਰ ਸਿੰਘ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਲਿਆਉਣ ਦਾ ਯਤਨ ਕਰੋਗੇ।